ਸੋਸ਼ਲ ਮੀਡੀਆ ਤੇ ਅੱਜਕੱਲ੍ਹ ਲੋਕ ਆਪਣੀਆਂ ਗੱਡੀਆਂ ਦੀਆਂ ਬਹੁਤ ਵੀਡੀਓਜ਼ ਬਣਾਉਂਦੇ ਨੇ ਤੇ ਕੁਝ ਲੋਕ ਉਹਨਾਂ ਚੋਂ ਅਜਿਹੇ ਹੁੰਦੇ ਨੇ ਜੋ ਆਪਣੀਆਂ ਗੱਡੀਆਂ ਨੂੰ Modify ਕਰਾ ਕੇ ਫਿਰ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਬਣਾਉਂਦੇ ਨੇ ਤੇ ਚੰਗੀ ਤਰ੍ਹਾਂ ਆਪਣੀਆਂ ਗੱਡੀਆਂ ਦੀ ਪ੍ਰਦਰਸ਼ਨੀ ਕਰਦੇ ਨੇ। ਤੇ ਸੋਸ਼ਲ ਮੀਡੀਆ ਤੇ ਵਿਊਜ਼ ਲੈਣ ਦੇ ਲਈ ਲੋਕ ਆਪਣੀਆਂ ਗੱਡੀਆਂ ਦੀਆਂ ਬਹੁਤ ਹੀ ਅਜੀਬੋ-ਗਰੀਬ ਢੰਗ ਨਾਲ ਵੀਡੀਓਜ਼ ਵੀ ਬਣਾ ਲੈਂਦੇ ਨੇ ਤੇ ਉਹ ਵੀਡੀਓਜ਼ ਇਹਨਾਂ ਚੋਂ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਵੀ ਹੋ ਜਾਂਦੀਆਂ ਨੇ। ਤੇ ਉਹਨਾਂ ਚੋਂ ਇੱਕ ਵੀਡੀਓ ਹੈ ਇਸ ਥਾਰ ਦੀ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਤੇ ਉਹ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਵਾਇਰਲ ਹੋ ਕੇ ਪੁਲਿਸ ਤੱਕ ਪਹੁੰਚ ਜਾਂਦੀ ਹੈ। ਤੇ ਜਦੋਂ ਇਹ ਵੀਡੀਓ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਵੇਖਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਜੋ ਇਸ ਗੱਡੀ ਦਾ ਮਾਲਕ ਹੈ ਆਪਣੀ ਗੱਡੀ ਨੂੰ Modify ਕਰਾ ਕੇ ਸਾਰੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਿਹਾ। ਤੇ ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਮੇਨ ਮੋਡੀਫਿਕੇਸ਼ਨ ਜਿਸ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਉਹ ਇਹ ਹੈ ਕਿ ਇਸ ਗੱਡੀ ਦੀ ਨੰਬਰ ਪਲੇਟ ਜਿਹੜੀ ਹੈ ਉਹ ਇਲੈਕਟ੍ਰਿਕ ਨੰਬਰ ਪਲੇਟ ਬਣਾਈ ਗਈ ਹੈ ਇਸ ਨੌਜਵਾਨ ਦੇ ਵੱਲੋਂ। Modify ਜਦੋਂ ਇਸਨੇ ਕਰਵਾਈ ਤਾਂ ਇਸਨੇ ਆਪਣੀ ਜਿਹੜੀ ਨੰਬਰ ਪਲੇਟ ਹੈ ਉਹ ਨੰਬਰ ਪਲੇਟ ਨੂੰ ਲੁਕਾਉਣ ਦੇ ਲਈ ਇੱਕ ਹੋਰ ਨੰਬਰ ਪਲੇਟ ਜਿਹੜੀ ਹੈ ਉਹ ਇਲੈਕਟ੍ਰਿਕ ਨੰਬਰ ਪਲੇਟ ਲਗਵਾ ਲਈ ਕਿ ਜਦੋਂ ਉਹ ਅੰਦਰੋਂ ਕੋਈ ਬਟਨ ਦੱਬੇਗਾ ਤੇ ਉਹਦੇ ਇੱਕ ਦੂਜੀ ਨੰਬਰ ਪਲੇਟ ਉਸਦੀ ਓਰੀਜਨਲ ਨੰਬਰ ਪਲੇਟ ਨੂੰ ਕਵਰ ਕਰ ਲਏਗੀ, ਜਿਸ ਦੇ ਉੱਤੇ ਲਿਖਿਆ ਗਿਆ ਸੀ ਆਲ ਆਈਜ਼ ਔਨ ਮੀ। ਤੇ ਸਾਰੀਆਂ ਹੁਣ ਅੱਖਾਂ ਉਹਦੇ ਤੇ ਪਹੁੰਚ ਗਈਆਂ, ਹਰ ਕੋਈ ਉਸ ਨੂੰ ਵੇਖ ਰਿਹਾ ਹੈ ਤੇ ਫਿਰ ਪੁਲਿਸ ਵੀ ਉਸ ਨੂੰ ਜ਼ਰੂਰ ਵੇਖ ਰਹੀ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਕੀ ਕਾਰਵਾਈ ਕੀਤੀ ਉਹ ਤੁਸੀਂ ਆਪ ਹੀ ਸੁਣ ਲਓ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ ਥਾਰ ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ ਥਾਰ ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.